ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਿਲਰਾਜ ਸਿੰਘ ਦਰਦੀ, Daily Time News ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਅੰਮ੍ਰਿਤਸਰ ਦੇ ਪਿੰਡ ਵੇਰਕਾ ਵਿੱਚ, ਜਿੱਥੇ ਕਿ ਇੱਕ ਸ਼ਾਇਰ ਕਿਰਪਾਲ ਸਿੰਘ ਵੇਰਕਾ ਕਿੱਤੇ ਵਜੋਂ ਮਾਸਟਰ ਨੇ। ਸਾਹਿਤ ਦੀ ਸੇਵਾ ਵਿੱਚ ਉਹਨਾਂ ਨੇ ਕਾਫੀ ਬੁਲੰਦੀਆਂ ਹਾਸਲ ਕਰ ਰਹੇ ਨੇ ਤੇ ਕੀਤੀਆਂ ਵੀ ਨੇ। ਅੱਜ ਅਸੀਂ ਉਹਨਾਂ ਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ ਤੇ ਇਹ ਬੈਠੇ ਨੇ ਸਾਡੇ ਸਰਦਾਰ ਕਿਰਪਾਲ ਸਿੰਘ ਜੀ ਵੇਰਕਾ, ਜੋ ਮਾਸਟਰ ਵੀ ਨੇ। ਸਭ ਤੋਂ ਪਹਿਲਾਂ ਤਾਂ ਕਿਰਪਾਲ ਸਿੰਘ ਵੇਰਕਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ Daily Time News ਨੂੰ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਮੈਂ Daily Time News ਦੀ ਸਮੁੱਚੀ ਟੀਮ ਨੂੰ ਔਰ ਮਾਸਟਰ ਬਲਵਿੰਦਰ ਸਿੰਘ ਸੇਖੋਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ, ਸਮੁੱਚੀ ਟੀਮ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਛਾ ਮਾਸਟਰ ਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ, ਤੁਸੀਂ ਆਪਣਾ ਪਰਸਨਲ ਇੰਟਰੋਡਕਸ਼ਨ ਦਿਓ।
ਮੈਂ ਜੀ ਪਿੰਡ ਵੇਰਕੇ ਤੋਂ ਬਿਲੋਂਗ ਕਰਦਾ ਜੀ। ਮੇਰੀ ਜਿਹੜੀ ਮੁੱਢਲੀ ਜਿਹੜੀ ਸਿੱਖਿਆ, ਉਹ ਮੈਂ ਵੇਰਕੇ ਤੋਂ ਪ੍ਰਾਪਤ ਕੀਤੀ।
ਠੀਕ ਹੈ ਜੀ।
ਉਸ ਤੋਂ ਬਾਅਦ ਗ੍ਰੈਜੂਏਸ਼ਨ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਜਿਹੜੀ ਆ, ਉਹ ਮੇਰੀ ਪੋਲੀਟੀਕਲ ਸਾਇੰਸ ਦੇ ਵਿੱਚ ਆ।
ਵਾਹ ਜੀ ਵਾਹ।
ਤੇ ਉਸ ਤੋਂ ਬਾਅਦ ਮੈਂ ਬੀਐਡ ਕੀਤੀ।
ਅੱਛਾ ਜੀ।
ਤੇ ਹੁਣ ਮੈਂ ਬਤੌਰ ਅਧਿਆਪਕ ਸਰਕਾਰੀ ਐਲੀਮੈਂਟਰੀ ਸਕੂਲ ਰਾਮਦਵਾਲੀ ਹਿੰਦੂਆਂ ਵਿਖੇ, ਜੋ ਕਿ ਮਜੀਠਾ 2 ਦੇ ਵਿੱਚ ਪੈਂਦਾ, ਸੇਵਾ ਨਿਭਾ ਰਿਹਾ ਹਾਂ।
ਠੀਕ ਹੈ, ਠੀਕ ਹੈ ਜੀ। ਤੇ ਬੱਚਿਆਂ ਨੂੰ ਪੜ੍ਹਾਉਣ ਦੇ ਨਾਲ ਨਾਲ ਤੁਸੀਂ ਲਿਖਣ ਦਾ ਵੀ ਬੜਾ ਵਧੀਆ ਸ਼ੌਂਕ ਰੱਖਿਆ ਜੀ।
ਹਾਂਜੀ, ਹਾਂਜੀ।
ਤੇ ਕੀ ਕੁਛ ਲਿਖਦੇ ਹੋ ਤੁਸੀਂ?
ਮੈਂ ਜੀ ਜ਼ਿਆਦਾ ਕਵਿਤਾਵਾਂ ਔਰ ਗਜ਼ਲਾਂ ਜਿਹੜੀਆਂ ਉਹ ਮੇਰੀਆਂ ਸ਼ੁਰੂ ਤੋਂ ਰੁਝਾਨ ਰਿਹਾ ਬਚਪਨ ਤੋਂ ਹੀ। ਪਲੱਸ 2 ਦੇ ਵਿੱਚ ਜਦੋਂ ਪੜ੍ਹਦਾ ਸੀ, ਉਦੋਂ ਹੀ ਪੜ੍ਹਨ ਦੇ ਨਾਲ ਨਾਲ ਮੇਰੇ ਅੰਦਰ ਲਿਖਣ ਦੀ ਜਿਹੜੀ ਉਹ ਰੁਚੀ ਪੈਦਾ ਹੋ ਗਈ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਘਰਦਿਆਂ ਦੀ ਸਪੋਰਟ ਰਹੀ, ਉਹਨਾਂ ਨੇ ਕਾਫੀ ਮਦਦ ਕੀਤੀ ਤੇ ਹੌਲੀ ਹੌਲੀ ਵੱਧਦੇ ਵੱਧਦੇ ਕਦਮ ਜਿਹੜੇ ਇਹ ਚੱਲਦੇ ਰਹੇ।
ਕਈ ਵਾਰ ਇਹ ਵੀ ਹੋ ਜਾਂਦਾ ਕਿ ਜਿਹੜਾ ਲਿਖਾਰੀ ਆਦਮੀ ਆ, ਉਹ ਅੱਧੀ ਰਾਤ ਨੂੰ ਵੀ ਉੱਠ ਕੇ ਲਿਖਣ ਲੱਗ ਪੈਂਦਾ ਤੇ ਲਾਗੇ ਘਰ ਵਾਲੇ ਪਰੇਸ਼ਾਨ ਹੋ ਜਾਂਦੇ ਆ।
ਬਿਲਕੁਲ ਜੀ, ਬਿਲਕੁਲ।
ਕਿ ਤੁਸੀਂ ਕੀ ਲਿਖਣ ਡਏ ਹੋ, ਤੁਹਾਨੂੰ ਕੀ ਮਿਲਦਾ? ਕੀ ਤੁਹਾਡੇ ਨਾਲ ਕਦੀ ਇਹੋ ਜਿਹਾ ਕੁਝ ਗੱਲ ਬੀਤੀ ਹੈ ਜੀ?
ਹਾਂਜੀ, ਬਹੁਤੀ ਗੱਲ ਇਹ ਵੀ ਕਈ ਵਾਰੀ ਪਰਿਵਾਰਕ ਦੇ ਮੈਂਬਰਾਂ ਨੂੰ ਕਈਆਂ ਨੂੰ ਸਮਝ ਨਹੀਂ ਲੱਗਦੀ ਵੀ ਇਹ ਕੀ ਲਿਖਣ ਡਏ ਨੇ।
ਹਾਂਜੀ, ਹਾਂਜੀ।
ਪਰ ਸਹਿਯੋਗ ਰਿਹਾ ਜੀ ਉਹਨਾਂ ਦਾ।
ਸਹਿਯੋਗ ਰਿਹਾ ਜੀ।
ਹਾਂਜੀ।
ਵਾਹ ਜੀ ਵਾਹ, ਕਿਆ ਬਾਤ ਹੈ। ਤੇ ਇਹ ਸਾਨੂੰ ਹੁਣ ਤੁਸੀਂ ਇੱਕ ਛੋਟੀ ਜਿਹੀ ਜਾਣਕਾਰੀ ਦਿਓ ਕਿ ਤੁਸੀਂ ਲਿਖਣਾ ਜੋ ਪਲੱਸ 2 ਤੋਂ ਸਟਾਰਟ ਕੀਤਾ ਸੀ।
ਹਾਂਜੀ, ਹਾਂਜੀ।
ਤੇ ਉਸ ਸਮੇਂ ਤੁਸੀਂ ਕਾਹਦੇ ਵਿੱਚ ਛਪਦੇ ਸੀ? ਕੋਈ ਮੈਗਜ਼ੀਨ ਵਿੱਚ ਛਪਦੇ ਸੀ ਜਾਂ ਅਖਬਾਰਾਂ 'ਚ ਛਪਦੇ ਸੀ?
ਇਹ ਜੀ ਸਭ ਤੋਂ ਪਹਿਲਾਂ ਮੇਰੀਆਂ ਜਿਹੜੀਆਂ ਰਚਨਾਵਾਂ ਜੀ, ਅੰਮ੍ਰਿਤਸਰ ਦੇ ਵਿੱਚੋਂ ਨਾ ਇੱਕ ਰਸਾਲਾ ਆਉਂਦਾ ਰਿਹਾ ਕਾਨੂੰਨੀ ਸ਼ਿਕੰਜਾ।
ਕਾਨੂੰਨੀ ਸ਼ਿਕੰਜਾ, ਹਾਂਜੀ,
ਹਾਂਜੀ। ਉਹਦੇ ਵਿੱਚ ਵੀ ਮੇਰੀਆਂ ਰਚਨਾਵਾਂ ਛਪਦੀਆਂ ਰਹੀਆਂ ਜੀ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਮੈਗਜ਼ੀਨ ਆਉਂਦਾ ਰਿਹਾ ਜੀ, ਰਜਨੀ ਮੈਗਜ਼ੀਨ।
ਰਜਨੀ ਮੈਗਜ਼ੀਨ, ਹਾਂਜੀ, ਹਾਂਜੀ।
ਉਹਦੇ ਵਿੱਚ ਵੀ ਮੇਰੀਆਂ ਰਚਨਾਵਾਂ ਛਪਦੀਆਂ ਰਹੀਆਂ।
ਅੱਛਾ, ਅੱਛਾ, ਅੱਛਾ।
ਹਾਂਜੀ।
ਜਾਣੀ ਕਿ ਤੁਸੀਂ ਰਸਾਲਿਆਂ ਤੋਂ ਸ਼ੁਰੂ ਹੋਏ ਸੀ ਤੇ ਇੱਥੋਂ ਤੱਕ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਉਸਤਾਦ ਵੀ ਕਿਸੇ ਨੂੰ ਧਾਰਿਆ ਸੀ ਕਿਸੇ ਤੋਂ ਸਿੱਖਣ ਵਾਸਤੇ? ਕਈ ਵਾਰ ਕਹਿੰਦੇ ਨੇ ਉਸਤਾਦ ਤੋਂ ਬਿਨਾਂ ਤੇ ਬੰਦਾ ਸਿੱਖਦਾ ਨਹੀਂ ਕੋਈ।
ਹਾਂਜੀ, ਸਾਡੇ ਵੇਰਕੇ ਤੋਂ ਹੀ ਜੀ ਇੱਕ ਬਹੁਤ ਸਤਿਕਾਰਯੋਗ ਸਾਡੇ ਭਾਜੀ ਪ੍ਰਗਟ ਸਿੰਘ ਜੀ ਹੈਗੇ ਨੇ।
ਠੀਕ ਹੈ ਜੀ, ਪ੍ਰਗਟ।
ਉਹਨਾਂ ਕੋਲੋਂ ਮੈਨੂੰ ਕਾਫੀ ਸਿੱਖਣ ਨੂੰ ਮਿਲਿਆ। ਉਹਨਾਂ ਦੇ ਕਾਫੀ ਗੀਤ ਰਚਨਾਵਾਂ ਉਹਨਾਂ ਦੇ ਵੀ ਆਏ ਨੇ।
ਠੀਕ, ਠੀਕ ਹੈ।
ਤੇ ਕਾਫੀ ਉਹਨਾਂ ਨੇ ਮੈਨੂੰ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਇਸ ਚੀਜ਼ ਦੇ ਵਿੱਚ।
ਠੀਕ, ਠੀਕ, ਠੀਕ ਹੈ। ਵੀ ਕਿਤੇ ਨਾ ਕਿਤੇ ਉਹ ਤੁਹਾਨੂੰ ਮੁੱਢਲੀ ਸਹਾਇਤਾ ਲੈਣੀ ਪਈ ਲਿਖਣ ਵਿੱਚ। ਤੇ ਅੱਜ ਅਸੀਂ ਅੱਗੇ ਗੱਲਬਾਤ ਤੋਰੀਏ, ਇੱਕ ਨਿੱਕਾ ਜਿਹਾ ਸਾਨੂੰ ਕੋਈ ਦੋ ਚਾਰ ਸ਼ੇਅਰ ਇਹੋ ਜਿਹੇ ਸੁਣਾਓ ਕਿ ਜੋ ਸਾਡੇ ਦਰਸ਼ਕਾਂ ਨੂੰ ਵੀ ਵਧੀਆ ਲੱਗਣ।
ਜ਼ਰੂਰ ਜੀ। ਜੀ, ਜੇ ਤੁਹਾਡੀ ਇਜਾਜ਼ਤ ਹੋਵੇ ਤੇ ਮੈਂ ਕਿਤਾਬ ਲੈ ਸਕਦਾ?
ਬਿਲਕੁਲ ਜੀ, ਕਿਤਾਬ ਤੁਹਾਡੀ ਆਪਣੀ ਆ, ਤੁਸੀਂ ਲਓ ਜੋ ਵੀ ਹੈਗਾ। ਇਹ ਤੁਹਾਡੀ ਕਿਤਾਬ ਹੈ ਕਿ ਹੁਣ ਇੱਕ ਗੱਲ ਹੋਰ ਮੈਂ ਪੁੱਛਣਾ ਚਾਹੁੰਦਾ, ਅੱਜ ਕੱਲ੍ਹ ਤੇ ਜਿਵੇਂ ਮੋਬਾਈਲਾਂ ਉੱਤੇ ਬਹੁਤ ਵਧੀਆ ਟਾਈਪਰਾਈਟਰ ਆ ਗਏ ਨੇ।
ਹਾਂਜੀ, ਹਾਂਜੀ।
ਤੁਸੀਂ ਅੱਜ ਵੀ ਕਲਮ ਯੂਜ਼ ਕਰਦੇ ਹੋ?
ਬਿਲਕੁਲ ਜੀ, ਬਿਲਕੁਲ। ਮੇਰੀ ਸ਼ੁਰੂ ਤੋਂ ਇੱਕ ਆਦਤ ਰਹੀ ਹੈ ਕਿ ਮੈਂ ਮੋਬਾਈਲ ਦੇ ਵਿੱਚ ਬਹੁਤ ਘੱਟ ਟਾਈਪ ਕਰਦਾ ਪੰਜਾਬੀ।
ਠੀਕ, ਠੀਕ, ਠੀਕ।
ਖਾਸ ਕਰਕੇ ਮੈਨੂੰ ਕਲਮ ਨਾਲ ਲਿਖਣਾ ਜਿਹੜਾ ਮੈਨੂੰ ਜ਼ਿਆਦਾ ਤਵੱਜੋ ਦੇਣਾ।
ਕਿਆ ਬਾਤ ਹੈ ਜੀ। ਅੱਜ ਕੱਲ੍ਹ ਤੇ ਦੁਨੀਆ ਫੈਸ਼ਨ ਤੇ ਹੋ ਗਈ, ਪਰ ਤੁਸੀਂ ਅੱਜ ਵੀ ਪੈਨ ਯੂਜ਼ ਕਰਦੇ ਹੋ।
ਨਹੀਂ, ਬਿਲਕੁਲ ਜੀ, ਮੇਰੀ ਕੋਈ ਵੀ ਰਚਨਾਵਾਂ, ਮੈਂ ਕਿਤਾਬ ਜਿੰਨਾ ਚਿਰ ਮੈਂ ਲਿਖ ਨਾ ਲਵਾਂ, ਹਾਂਜੀ, ਉਨਾ ਚਿਰ ਮੈਨੂੰ ਸੰਤੁਸ਼ਟੀ ਨਹੀਂ ਹੁੰਦੀ।
ਠੀਕ ਹੈ ਜੀ, ਹੁਣ ਇੱਕ ਵਧੀਆ ਜਿਹੀ ਸਾਨੂੰ ਕਵਿਤਾ ਸੁਣਾਓ, ਕਿਹੜੀ ਸੁਣਾਉਣੀ ਚਾਹੁੰਦੇ?
ਜ਼ਰੂਰ ਜੀ, ਹਾਂਜੀ, ਰਚਨਾਵਾਂ ਜੀ। ਉੱਡਣ ਤੋਂ ਪਹਿਲਾਂ ਕੱਟ ਦਿੱਤੇ ਨੇ ਖੰਭ ਪਰਿੰਦੇ ਦੇ।
ਕਿਆ ਬਾਤ ਹੈ ਜੀ, ਵਾਹ ਜੀ।
ਉੱਡਣ ਤੋਂ ਪਹਿਲਾਂ ਕੱਟ ਦਿੱਤੇ ਨੇ ਖੰਭ ਪਰਿੰਦੇ ਦੇ।
ਵਾਹ ਜੀ ਵਾਹ।
ਬੜੇ ਹੌਸਲੇ ਵੱਧ ਗਏ ਨੇ ਅੱਜ ਦਰਿੰਦੇ ਦੇ।
ਕਿਆ ਬਾਤ ਹੈ ਜੀ, ਵਾਹ ਜੀ।
ਧੰਨਵਾਦ ਜੀ।
ਅੱਜ ਦਰਿੰਦੇ ਦੇ।
ਸੂਰਤ ਦੇ ਨਾਲ ਸੀਰਤ ਕਿੱਥੇ ਮੇਲ ਪਈ ਖਾਂਦੀ ਏ।
ਵਾਹ ਜੀ ਵਾਹ।
ਸੂਰਤ ਦੇ ਨਾਲ ਸੀਰਤ ਕਿੱਥੇ ਮੇਲ ਪਈ ਖਾਂਦੀ ਏ। ਹਾਂਜੀ। ਡਾਢੇ ਕੋਝੇ ਵਿਚਾਰ ਨੇ ਸ਼ਹਿਰ ਦੇ ਬਸ਼ਿੰਦੇ ਦੇ।
ਆਏ ਹਾਏ ਹਾਏ ਹਾਏ, ਕਿਆ ਬਾਤ ਹੈ ਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਜੋਬਨ ਰੁੱਤੇ ਉਸਨੇ ਜ਼ਹਿਰ ਛੁਹਾਇਆ ਬੂਟੇ ਨੂੰ।
ਵਾਹ ਜੀ ਵਾਹ।
ਜੋਬਨ ਰੁੱਤੇ ਉਸਨੇ ਜ਼ਹਿਰ ਛੁਹਾਇਆ ਬੂਟੇ ਨੂੰ। ਹਾਂਜੀ। ਜਰਾ ਵੀ ਹੱਥ ਨਾ ਕੰਬੇ ਨਸ਼ਿਆਂ ਦੇ ਕਰਿੰਦੇ ਦੇ।
ਵਾਹ ਜੀ ਵਾਹ, ਕਿਆ ਬਾਤ।
ਉੱਡਣ ਤੋਂ ਪਹਿਲਾਂ ਕੱਟ ਦਿੱਤੇ ਨੇ ਖੰਭ ਪਰਿੰਦੇ ਦੇ।
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਹਾਂਜੀ।
ਬਹੁਤ ਸੋਹਣਾ, ਬਹੁਤ ਸੋਹਣਾ। ਤੇ ਤੁਸੀਂ ਜਿਹੜੀ ਹੁਣ ਅਗਲੀ ਕਿਤਾਬ ਆ ਰਹੀ ਆ, ਹਾਂਜੀ, ਉਹਦੇ ਵਿੱਚ ਤੁਸੀਂ ਕੀ ਲੈ ਕੇ ਪੇਸ਼ ਕਰਨ ਜਾ ਰਹੇ ਹੋ?
ਉਹਦੇ ਵਿੱਚ ਵੀ ਜੋ ਮੇਰੀਆਂ ਉਹਦੇ ਵਿੱਚ ਜਿਹੜੀਆਂ ਰਚਨਾਵਾਂ ਨੇ, ਉਹਨਾਂ ਵਿੱਚ ਜ਼ਿਆਦਾਤਰ ਹਰ ਇੱਕ ਵਿਸ਼ੇ ਨੂੰ ਛੋਹਿਆ ਗਿਆ ਵਾ।
ਠੀਕ ਹੈ, ਠੀਕ।
ਸਮਾਜ ਵਿੱਚ ਜਿਹੜੀਆਂ ਬੁਰਾਈਆਂ ਨੇ ਨਸ਼ੇ ਦੀ, ਉਹਦੀ ਵੀ ਗੱਲ ਕੀਤੀ ਗਈ ਹੈ। ਹਾਂਜੀ। ਨਸ਼ੇ ਕਾਰਨ ਜਿਹੜੀਆਂ ਮਾਵਾਂ ਤੇ ਕੁੱਖਾਂ ਜਿਹੜੀਆਂ ਉੱਜੜ ਜਾਂਦੀਆਂ, ਭੈਣਾਂ ਤੇ ਭਰਾ ਜਿਹੜੇ ਇਸ ਦੁਨੀਆ ਤੋਂ ਤੁਰ ਜਾਂਦੇ ਨੇ।
ਵਾਹ ਜੀ ਵਾਹ। ਠੀਕ ਹੈ।
ਤੇ ਬੱਚੇ ਜਿਹੜੇ ਯਤੀਮ ਹੋ ਜਾਂਦੇ, ਉਹਨਾਂ ਦਾ ਵੀ ਜ਼ਿਕਰ ਕੀਤਾ ਗਿਆ। ਤਕਰੀਬਨ ਰਾਜਨੀਤਿਕ ਵਿਸ਼ਿਆਂ ਨੂੰ ਵੀ ਛੋਹਿਆ ਗਿਆ, ਸੱਭਿਆਚਾਰਕ ਵਿਸ਼ਿਆਂ ਨੂੰ ਵੀ ਛੋਹਿਆ ਗਿਆ ਜੀ।
ਠੀਕ ਹੈ ਜੀ।
ਤਕਰੀਬਨ ਸਾਰੇ ਵਿਸ਼ਿਆਂ ਤੇ ਜਿਹੜੀ ਉਹ ਗੱਲ ਕੀਤੀ ਗਈ ਹੈ।
ਯਾਨੀ ਕਿ ਦਰਦ ਲਿਖਿਆ ਹਰ ਇੱਕ ਦਾ।
ਜੀ, ਜੀ।
ਹਰ ਇੱਕ ਦਾ ਦਰਦ ਲਿਖਿਆ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਇੱਕ ਮੈਂ ਤੁਹਾਨੂੰ ਇੱਥੇ ਗੱਲ ਹੋਰ ਪੁੱਛਣੀ ਚਾਹੁੰਦਾ ਵਾਂ। ਹਾਂਜੀ। ਕਿਉਂਕਿ ਅੱਜ ਕੱਲ੍ਹ ਕਹਿੰਦੇ ਆ ਕਿ ਇੱਟ ਪੁੱਟਿਆਂ ਲਿਖਾਰੀ ਇੱਕ ਪਿੰਡ ਵਿੱਚੋਂ 20 ਨਿਕਲ ਆਉਂਦੇ ਨੇ।
ਬਿਲਕੁਲ ਜੀ।
ਤੇ ਕਈਆਂ ਲਿਖਾਰੀਆਂ ਵਿੱਚ ਲਿਖਣ ਦਾ ਵੀ ਵਧੀਆ ਹੌਸਲਾ ਹੁੰਦਾ ਵਾ, ਵਧੀਆ ਤਰੀਕਾ ਹੁੰਦਾ ਲਿਖਣ ਦਾ। ਹਾਂਜੀ। ਪਰ ਜਿਨ੍ਹਾਂ ਨੂੰ ਨਹੀਂ ਵਧੀਆ ਤਰੀਕਾ ਹੁੰਦਾ ਲਿਖਣ ਦਾ, ਉਹਨਾਂ ਨੂੰ ਬਹੁਤ ਲੋਕ ਪਸੰਦ ਕਰਦੇ ਆ, ਤੇ ਜਿਨ੍ਹਾਂ ਵਿੱਚ ਕੁਝ ਗੱਲਾਂ ਵਿੱਚ ਦਮ ਹੁੰਦਾ, ਉਹਨਾਂ ਨੂੰ ਲੋਕ ਪਸੰਦ ਨਹੀਂ ਕਰਦੇ। ਇਸ ਬਾਰੇ ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਅੱਜ ਕੱਲ੍ਹ ਦੇ ਇਸ ਸਮੇਂ ਦੇ ਮੁਤਾਬਕ ਜਿਹੜਾ ਵਾ ਉਹ ਇਨਸਾਨ ਨੂੰ ਜਿਹੜਾ ਉਹ ਢਲਣਾ ਵੀ ਚਾਹੀਦਾ ਵਾ। ਜੋ ਜੋ ਸਮੇਂ ਦੀ ਮੰਗ ਆ, ਜੋ ਜੋ ਸਮੇਂ ਵਿੱਚ ਕੁਰੀਤੀਆਂ ਹੁੰਦੀਆਂ ਸਮਾਜ ਵਿੱਚ, ਉਹਦੇ ਮੁਤਾਬਕ ਲਿਖਣਾ ਚਾਹੀਦਾ। ਹਾਂਜੀ। ਬਾਕੀ ਰਹਿ ਗਈ ਇੱਟ ਪੁੱਟੇ ਲੇਖਕਾਂ ਦੀ ਗੱਲ, ਤੇ ਮੈਂ ਸਮਝਦਾ ਕਿ ਜਿਹੜੀ ਚੰਗੀ ਰਚਨਾ, ਜਿਹੜੇ ਚੰਗੇ ਸ਼ਬਦ ਆ, ਉਹ ਸਦੀਵੀਂ ਜੀਂਦੇ ਰਹਿੰਦੇ ਆ ਜੀ।
ਹਮੇਸ਼ਾ ਜੀਂਦੇ ਰਹਿੰਦੇ।
ਹਮੇਸ਼ਾ ਜੀਂਦੇ ਰਹਿੰਦੇ ਆ। ਜ਼ਰੂਰੀ ਨਹੀਂ ਆ ਵੀ ਆਪਾਂ ਲਿਖਣ ਤੇ ਜ਼ੋਰ ਰੱਖੀਏ ਤੇ ਜਿਹੜੀ ਆਪਾਂ ਸ਼ਬਦਾਂ ਦੀ ਉਚਿਤ ਢੁਕਵੀਂ ਜਿਹੜੀ ਉਹ ਲੈਅਬੰਦ ਨਾ ਕਰੀਏ, ਉਹ ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜਿਹੜੇ ਗੀਤ ਆ, ਕੁਝ ਗੀਤ ਜਿਹੜੇ ਹੈਗੇ, ਰਚਨਾਵਾਂ ਹੈਗੀਆਂ, ਜੋ ਅਸੀਂ ਕਈ ਸਾਲਾਂ ਤੋਂ ਸੁਣਦੇ ਆ ਰਹੇ ਹਾਂ, ਸਾਡੇ ਦਿਲ ਵਿੱਚ ਵਸੇ ਨੇ, ਉੱਦਾਂ ਹੀ ਗਾਂਹ ਚੱਲਣ ਡਏ ਨੇ। ਪੀੜ੍ਹੀ ਦਰ ਪੀੜ੍ਹੀ ਜਿਹੜੇ ਆ ਉਹ ਰਚਨਾਵਾਂ ਗਾਂਹ ਗਾਂਹ ਅਸੀਂ ਸੁਣਦੇ ਹਾਂ, ਸਾਡੇ ਗਾਂਹ ਬੱਚੇ ਸੁਣਦੇ ਆ, ਇੱਦਾਂ ਚੱਲਦੇ ਰਹਿੰਦੇ ਆ।
ਅੱਜ ਕੱਲ੍ਹ ਵੀ ਸ਼ਿਵ ਕੁਮਾਰ ਬਟਾਲਵੀ ਜੀ ਦੇ ਅੱਜ ਵੀ ਕਵਿਤਾਵਾਂ ਬਹੁਤ ਚੱਲਦੀਆਂ ਨੇ, ਕਈਆਂ ਫਿਲਮਾਂ ਵਿੱਚ ਵੀ ਹੰਸਰਾਜ ਨੇ ਵੀ ਉਹਨਾਂ ਦੇ ਗੀਤ ਬੋਲੇ ਸੀ।
ਬਿਲਕੁਲ ਜੀ,
ਪਾਸ਼ ਨੂੰ ਲੋਕ ਅੱਜ ਵੀ ਯਾਦ ਕਰਦੇ ਨੇ।
ਬਿਲਕੁਲ ਜੀ, ਬਿਲਕੁਲ।
ਪੁਰਾਣੇ ਲੋਕ ਗੀਤ ਜਿਹੜੇ ਹੁੰਦੇ ਸੀ, ਉਹ ਸਦਾਬਹਾਰ ਅੱਜ ਵੀ ਯਾਦ ਹੁੰਦੇ ਆ।
ਹਾਂਜੀ, ਹਾਂਜੀ।
ਹੁਣ ਜਾਂਦੇ ਜਾਂਦੇ ਸਾਡੇ ਨਵੇਂ ਲਿਖਾਰੀਆਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਮੈਂ ਨਵੇਂ ਲਿਖਾਰੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜੇ ਤੇ ਤੁਸੀਂ ਚੰਗਾ ਲਿਖਣਾ ਚਾਹੁੰਦੇ ਜੀ, ਤੇ ਤੁਹਾਨੂੰ ਪੜ੍ਹਨਾ ਪੈਣਾ ਜੀ।
ਪੜ੍ਹਨਾ ਪੈਣਾ।
ਪੜ੍ਹਨ ਤੋਂ ਬਗੈਰ ਤੁਹਾਡੀ ਲਿਖਣੀ ਵਿੱਚ ਸੁਧਾਰ ਨਹੀਂ ਆ ਸਕਦਾ।
ਨਹੀਂ ਆ ਸਕਦਾ।
ਤੁਹਾਡੀ ਸ਼ਬਦਾਵਲੀ ਵਿੱਚ ਸੁਧਾਰ ਨਹੀਂ ਆ ਸਕਦਾ।
ਬਿਲਕੁਲ ਜੀ, ਬਿਲਕੁਲ।
ਤੇ ਇਸ ਕਰਕੇ ਪੜ੍ਹਨਾ ਜ਼ਰੂਰ ਸਿੱਖੋ।
ਬਿਲਕੁਲ ਜੀ।
ਪੜ੍ਹਾਂਗੇ ਤੇ ਫੇਰ ਹੀ ਆਪਾਂ ਲਿਖ ਸਕਾਂਗੇ।
ਠੀਕ ਹੈ ਜੀ। ਤੇ ਇਹ ਸਨ ਸਰਦਾਰ ਕਿਰਪਾਲ ਸਿੰਘ ਜੀ ਮਾਸਟਰ ਵੇਰਕਾ, ਜੋ ਕਿੱਤੇ ਵਜੋਂ ਅਧਿਆਪਕ ਬਤੌਰ ਡਿਊਟੀ ਕਰ ਰਹੇ ਨੇ। ਉਹਨਾਂ ਨੇ ਕਿੰਨੇ ਵਧੀਆ ਤਰੀਕੇ ਨਾਲ ਦੱਸਿਆ ਕਿ ਉਹ ਕਿੱਦਾਂ ਦੀਆਂ ਰਚਨਾਵਾਂ ਲਿਖਦੇ ਨੇ, ਕਿਹੜੀ ਕਿਹੜੀ ਉਹਨਾਂ ਦੀ ਕਿਤਾਬ ਆਈ ਆ ਤੇ ਕਿਹੜੀ ਕਿਤਾਬ ਆਉਣ ਵਾਲੀ ਆ। ਤੇ ਠੀਕ ਹੈ ਮਾਸਟਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।
ਤੁਸੀਂ ਸਾਨੂੰ Daily Time News ਨੂੰ ਸਮਾਂ ਦਿੱਤਾ। ਤੇ ਆਓ ਮਿਲਦੇ ਹਾਂ ਜਲਦੀ ਹੀ ਫੇਰ ਇੱਕ ਕਿਸੇ ਨਵੇਂ ਲਿਖਾਰੀ ਨੂੰ ਲੈ ਕੇ ਤੁਹਾਡੇ ਰੂਬਰੂ ਜਲਦੀ ਹੋਵਾਂਗੇ। ਸਤਿ ਸ਼੍ਰੀ ਅਕਾਲ।